ਹਾਂਜੀ, ਹਾਂਜੀ। ਲਓ ਜੀ, ਵਾਹਿਗੁਰੂ ਦੀ ਕਿਰਪਾ ਨਾਲ ਅੱਜ ਆਪਣੀ ਟ੍ਰੇਨਿੰਗ ਪੂਰੀ ਹੋ ਗਈ ਆ ਤੇ ਲੈਂਦਾ ਮੇਰਾ ਪੁੱਤ ਨਜ਼ਾਰੇ। ਇਹ ਉਹ ਬੇਤਾਬ ਦਾ ਬੱਚਾ ਹੈ। ਦੇਖੋ, ਆਉਂਦਾ ਬਾਗੀਆਂ। ਗੱਲ ਕਰ ਥੋੜ੍ਹਾ ਕਮਜ਼ੋਰ ਹੈ, ਨਹੀਂ ਆਪਾਂ ਇਹਨੂੰ ਹੋਰ ਵੀ ਅੱਗੇ ਲੈ ਜਾਣਾ ਸੀ, ਬਹੁਤ ਤੇਜ਼ ਤੋਰਨਾ ਸੀ, ਪਰ ਕਮਜ਼ੋਰ ਹੋਣ ਕਰਕੇ, ਇੱਕ ਗਰਮੀ ਹੋਣ ਕਰਕੇ ਤੇ ਬਸ ਪਰਫੈਕਟ ਤਿਆਰ ਕੀਤਾ ਵੀ ਜਿਹੜੀ ਜ਼ਿਆਦਾ ਧੱਕਾ ਨਹੀਂ, ਨੁੱਕਰਿਆਂ ਨਾਲ ਜ਼ਿਆਦਾ ਧੱਕਾ ਝੱਲਿਆ ਵੀ ਨਹੀਂ ਜਾਂਦਾ ਹੈ ਨਾ, ਤੋਂ ਨੁੱਕਰਿਆਂ ਤੋਂ। ਮਾਰਵਾੜੀ ਤੇ ਜਿਹੜੇ ਉਹ ਨੇ ਮੱਝੂਕੇ ਲੈਣ ਦੇ, ਉਹ ਝੱਲ ਜਾਂਦੇ ਆ, ਇਹ ਵਿਚਾਰੇ ਸੋਹਲ ਜਿਹੇ ਹੁੰਦੇ ਆ, ਇੰਨਾ ਨਹੀਂ। ਤੇ ਮਹਾਰਾਜ ਦੀ ਕਿਰਪਾ ਨਾਲ ਬਹੁਤ ਸੋਹਣਾ ਤਿਆਰ ਹੋਇਆ। ਚਾਰ ਚਾਲਾਂ ਚੱਲਦਾ ਇਹ ਚਾਰੇ, ਵਾਕਿੰਗ, ਗਾਮ, ਰੁਹਾਲ, ਰੇਵੀਆ, ਚਾਰੇ ਚਾਲਾਂ ਆਪਾਂ ਇਹਨੂੰ ਤਿਆਰ ਕੀਤਾ। ਬਾਕੀ ਤੁਹਾਨੂੰ ਪੈਰਾਂ ਦੀ ਆਵਾਜ਼ ਹੀ ਦੱਸ ਦਿੰਦੇ, ਸਿਆਣੇ ਬੰਦੇ ਨੂੰ ਤਾਂ ਨਾ ਇਸ਼ਾਰਾ ਹੀ ਕਾਫੀ ਹੁੰਦਾ। ਆਪ ਜੀ ਪੈਰਾਂ ਦੀ ਆਵਾਜ਼ ਚੈੱਕ ਕਰਕੇ ਦੱਸ ਦੋਗੇ ਘੋੜਾ ਪਰਫੈਕਟ ਚੱਲਦਾ ਜਾਂ ਨਹੀਂ ਚੱਲਦਾ, ਗਰਦਨ ਦਾ ਹੁਲਾਰਾ ਕਿੱਦਾਂ ਆ ਰਿਹਾ। ਤੇ ਸੌਰੀ, ਮੇਰੇ ਕੋਲੇ ਨਾਲ ਕੋਈ ਉਹ ਹੈ ਨਹੀਂ ਸੀਗਾ ਕੈਮਰੇ ਵਾਲਾ ਬੰਦਾ ਜਿਹੜਾ ਸਾਈਡ ਤੋਂ ਵੀਡੀਓ ਬਣਾ ਲੈਂਦਾ, ਕੋਈ ਵੀਡੀਓ ਬਣਾਉਣ ਵਾਲਾ ਹੈ ਨਹੀਂ ਸੀ ਬੰਦਾ, ਤਾਂ ਇਸ ਕਰਕੇ ਆਪ ਜੀ ਇੱਦਾਂ ਹੀ ਚੈੱਕ ਕਰੋ। ਚੱਲ ਬੇਟਾ, ਚੱਲ ਮੇਰਾ ਪੁੱਤਰ, ਗੁੱਡ ਬੁਆਏ। ਬਹੁਤ ਸੋਹਣਾ ਤਿਆਰ ਹੋਇਆ, ਮਹਾਰਾਜ ਚੜ੍ਹਦੀ ਕਲਾ ਰੱਖਣ ਇਹਨਾਂ ਨੂੰ। ਤੇ।